ਰਾਸ ਨਾ ਇਸ਼ਕ ਬਿਮਾਰਾਂ ਨੂੰ, ਮੈਨੂੰ ਕੱਲੀ ਰਹਿਣ ਦਿਓ ਤੂੰ ਆਖੇਂਗੀ ਮੁਟਿਆਰਾਂ ਨੂੰ। ਨੀ ਕਾਲੀਆਂ ਕੋਇਲਾਂ ਰੋਂਦੀ ਹੋਈ ਨੂੰ ਆ ਕੇ ਹੋਰ ਰਵਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਉਹ ਸਭ ਕਹਿੰਦੇ ਨੇ ਉਹ ਬਦਲ ਗਏ, ਉਹ ਬੇਵਫਾ ਨੇ, ਸੁਣ ਤੀਰ ਕਲੇਜਿਓਂ ਨਿਕਲ
ਗਏ ਕਿ ਉਹ ਬੇਵਫਾ ਨੇ। ਇਹ ਤਾਂ ਹੋ ਨਹੀਂ ਸਕਦਾ ਉਹਨੂੰ ਮੇਰੀ ਨਾ ਪਰਵਾਹ ਹੋਵੇ, ਜਾਂ ਰੱਬਾ ਸਾਡੀ ਜਾਨ ਨਿਕਲ ਜਾਏ ਜਾਂ ਫਿਰ ਇਹ ਅਫਵਾਹ ਹੋਵੇ, ਜਾਂ ਰੱਬਾ ਸਾਡੀ ਜਾਨ ਨਿਕਲ ਜਾਏ ਜਾਂ ਫਿਰ ਇਹ ਅਫਵਾਹ ਹੋਵੇ।
ਹੋ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ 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 ਆਇਓ ਪੰਜਾਬ ਛੱਡਤਾ। ਓਏ ਦਿਸਿਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਮੈਂ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ ਚ
ਏਅਰਪੋਰਟ ਤੇ। ਦਿਸਦੀ ਗਰਾਊਂਡ ਪਿੰਡ ਦੀ।
ਉਹ ਠੇਡੇ ਖਾ ਕੇ ਆਈ ਕੱਲ ਅੰਤ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਪੀਣੀ ਪੈਂਦੀ ਐ ਸਨੋ ਦੇ
ਮਿੱਤਰਾ, ਵਿੱਚ ਰਮ ਮਿੱਤਰਾ।
ਉਹ ਪੈਸੇ ਤਾਂ ਕਮਾ ਲਵਾਂਗੇ ਉਹ ਦੇਣ ਕੋਈ ਵਧਾਈਆਂ ਕਰੇ ਲੈਣ ਨਹੀਂ ਆਉਣੀ।
ਨਹੀਂ ਆਉਣਾ,
ਉਹ ਲੋੜਦਾ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਹੋਰਿਆਂ ਤੇ ਰੋਬ ਕਾਹਦਾ ਖੜੀ ਮੁੱਛਦਾ। ਉਹ ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਤੇ ਰੁਕਦਾ ਨਹੀਂ ਜੰਗ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਓਏ ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਓਏ ਫੇਰ ਜਾ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਓਏ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਓ ਚਾਈ ਚਾਈ ਆਏ ਸੀ ਸਟੱਡੀ ਕੇਸ ਤੇ। ਬਾਵਾਂ ਰਾਸ ਨਾ ਇਸ਼ਕ ਬਿਮਾਰਾਂ ਨੂੰ, ਮੈਨੂੰ ਕੱਲੀ ਰਹਿਣ ਦਿਓ ਤੂੰ ਆਖੇਂਗੀ ਮੁਟਿਆਰਾਂ ਨੂੰ। ਨੀ ਕਾਲੀਆਂ ਕੋਇਲਾਂ ਰੋਂਦੀ ਹੋਈ ਨੂੰ ਆ ਕੇ ਹੋਰ ਰਵਾਉਣਗੀਆਂ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ। ਉਹ ਸਭ ਕਹਿੰਦੇ ਨੇ ਉਹ ਬਦਲ ਗਏ, ਉਹ ਬੇਵਫਾ ਨੇ, ਸੁਣ ਤੀਰ ਕਲੇਜਿਓਂ ਨਿਕਲ
ਗਏ ਕਿ ਉਹ ਬੇਵਫਾ ਨੇ। ਇਹ ਤਾਂ ਹੋ ਨਹੀਂ ਸਕਦਾ ਉਹਨੂੰ ਮੇਰੀ ਨਾ ਪਰਵਾਹ ਹੋਵੇ, ਜਾਂ ਰੱਬਾ ਸਾਡੀ ਜਾਨ ਨਿਕਲ ਜਾਏ ਜਾਂ ਫਿਰ ਇਹ ਅਫਵਾਹ ਹੋਵੇ, ਜਾਂ ਰੱਬਾ ਸਾਡੀ ਜਾਨ ਨਿਕਲ ਜਾਏ ਜਾਂ ਫਿਰ ਇਹ ਅਫਵਾਹ ਹੋਵੇ।
ਹੋ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ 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 ਆਇਓ ਪੰਜਾਬ ਛੱਡਤਾ। ਓਏ ਦਿਸਿਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਮੈਂ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ ਚ ਦਿਸਦੀ ਉਹ ਠੇਡੇ ਖਾ ਕੇ ਆਈ ਕੱਲ ਅੰਤ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ।
ਏਅਰਪੋਰਟ ਤੇ। ਗਰਾਊਂਡ ਪਿੰਡ ਦੀ।
ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਪੀਣੀ ਪੈਂਦੀ ਐ ਸਨੋ ਦੇ
ਮਿੱਤਰਾ, ਵਿੱਚ ਰਮ ਮਿੱਤਰਾ।
ਉਹ ਪੈਸੇ ਤਾਂ ਕਮਾ ਲਵਾਂਗੇ, ਉਹ ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ।
ਨਹੀਂ ਆਉਣਾ।
ਉਹ ਲੋੜਦਾ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਹੋਰਿਆਂ ਤੇ ਰੋਬ ਕਾਦਾ ਖੜੀ ਮੁੱਛਦਾ। ਉਹ ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਤੇ ਰੁਕਦਾ ਨਹੀਂ ਜੰਗ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ ਚ ਬਾਪੂ ਦੇਖ ਹੱਸਦਾ, ਓਏ ਹੌਸਲੇ ਚ ਹੋ ਜੇ ਫਿਰ ਪੁੱਤ ਜੱਟ ਦਾ। ਓਏ ਫੇਰ ਜਾ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ। ਓਏ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਉਹ ਚਾਈ ਚਾਈ ਆਏ ਸੀ ਸਟੱਡੀ ਕੇਸ ਤੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।